2-3 ਦਿਨ ਤੋਂ ਨਾ ਪਾਣੀਆਂ ਦਾ ਬੜੀ ਗੱਲ ਚੱਲ ਰਹੀ ਆ। ਕਹਿੰਦੇ ਕਿ ਪਾਣੀਆਂ 'ਚ ਜ਼ਹਿਰ ਘੋਲਤਾ ਹਰਿਆਣੇ ਨੇ ਤੇ ਪੀਐਮ ਮੋਦੀ ਜੀ ਵੀ ਉੱਤੇ ਬੋਲ ਗਏ ਆ। ਤੁਹਾਡੀ ਗੱਲ ਅਜੇ ਤੱਕ, 1 ਸਾਲ ਹੋ ਗਿਆ ਸੰਘਰਸ਼ ਲੜਦਿਆਂ ਨੂੰ, ਮੋਦੀ ਸਾਹਿਬ ਦਾ ਕੋਈ ਬਿਆਨ ਤੱਕ ਨਹੀਂ ਆਇਆ। ਪਾਣੀਆਂ ਦੇ ਮੁੱਦੇ ਤੋਂ ਕਹਿੰਦੇ ਕਿ ਜ਼ਹਿਰ ਜਿਹੜਾ ਘੋਲ ਕੇ ਭੇਜ ਦਿਓ, ਇਹੋ ਜਿਹਾ ਪ੍ਰਧਾਨ ਮੰਤਰੀ ਪਾਣੀ ਪੀਣ ਤਾਂ ਖੁਦ ਕਹਿ ਰਹੇ ਆ, ਪਰ ਤੁਹਾਡਾ ਅੰਦੋਲਨ ਅਜੇ ਤੱਕ ਦਿਖਿਆ ਨਹੀਂ। ਕਾਰਨ ਕੀ ਲੱਗਦਾ ਤੁਹਾਨੂੰ?
ਨਹੀਂ, ਦੇਖੋ, ਐ ਨਹੀਂ ਹੈਗਾ। ਦੇਖੋ, ਜਿਹੜੀ ਇਹ ਕਾਰਪੋਰੇਟ ਦੀ ਪਾਲਿਸੀ ਹੈ ਨਾ ਕਿਸੇ ਸੂਬੇ ਨੂੰ, ਇਹ ਕਾਰਪੋਰੇਟ ਨੇ ਜਿਹੜੀ ਇੰਡਸਟਰੀ ਲੈ ਕੇ ਆਂਦੀ ਆ, ਉਹਦਾ ਕੋਈ ਨਾ ਤਾਂ ਉਹ ਜਿਹੜੇ ਸਾਡਾ ਪ੍ਰਦੂਸ਼ਣ ਕੰਟਰੋਲ ਬੋਰਡ ਹੈ, ਕੰਟਰੋਲ ਕਰਦਾ ਪ੍ਰਦੂਸ਼ਣ ਬੋਰਡ ਹੈ, ਨਾ ਉਹਦੇ ਨਿਯਮ ਲਾਗੂ ਹੁੰਦੇ ਆ, ਨਾ ਕਿਤੇ ਆ। ਤੋਂ ਵੱਡੇ ਲੋਕਾਂ ਦੀਆਂ ਫੈਕਟਰੀਆਂ ਉੱਤੇ ਨਿਯਮ ਕਾਨੂੰਨ ਕੋਈ ਨਹੀਂ ਲਾਗੂ ਹੁੰਦਾ। ਉਹ ਮਨ ਮਰਜ਼ੀ ਨਾਲ ਜ਼ਮੀਨਾਂ ਦੇ ਹੇਠ, ਕੱਲਾ ਇਹ ਨਹੀਂ, ਪੂਰੇ ਦੇਸ਼ 'ਚ। ਅਸੀਂ ਕਹਿੰਦੇ ਨੇ ਵੀ ਯੂਪੀ ਚਲ ਜਾਓ, ਜਿਹੜਾ ਗੰਗਾ ਮਈਆ ਨੂੰ ਸਾਫ਼ ਕਰਨ ਦਾ ਪ੍ਰੋਜੈਕਟ ਬਣਿਆ ਸੀ, ਉਹਦਾ ਕੀ ਬਣਿਆ? ਠੀਕ ਹੈ ਜੀ, ਫੇਲ ਆ ਪੂਰੀ ਤਰ੍ਹਾਂ। ਠੀਕ ਹੈ ਜੀ। ਜਮਨਾ ਵਾ ਭਾਵੇਂ, ਉਹ ਚ ਜਮਨਾ ਚ ਸੈਂਟਰ ਵੀ ਆਉਂਦਾ ਤੇ ਕੇਜਰੀਵਾਲ ਸਰਕਾਰ ਵੀ ਆਉਂਦੀ, ਉਹ ਫੇਲ ਆ। ਮਤਲਬ ਇਹ ਪੂਰੇ ਦੇਸ਼ ਦਾ, ਮਤਲਬ ਕਿ ਬੰਬੇ ਸ਼ਹਿਰ ਚਲੀਏ, ਮਹਾਰਾਸ਼ਟਰ ਵਿੱਚ ਡਬਲ ਇੰਜਨ ਦੀ ਸਰਕਾਰ, ਕੀ ਉੱਥੇ ਸ਼ਹਿਰ ਪੋਲੂਸ਼ਨ ਨਹੀਂ ਹੈਗਾ? ਕੋਲਕਾਤੇ ਚਲੇ ਜਾਓ ਤੁਸੀਂ, ਕਿਤੇ ਵੀ ਸ਼ਹਿਰ 'ਚ। ਇਹ ਪੂਰਾ ਜਿੰਨੀਆਂ ਵੀ ਸਰਕਾਰਾਂ ਨੇ ਦੇਸ਼ ਦੀਆਂ, ਸਾਰੀ ਤਰ੍ਹਾਂ ਪ੍ਰਦੂਸ਼ਣ ਵਾਲੇ ਮੁੱਦੇ ਤੇ ਇੱਕਮਤ ਨੇ। ਕਿਤੇ ਵੀ ਪੋਲੂਸ਼ਨ 19 21 ਦਾ ਫਰਕ ਚੱਲੋ ਵੀ ਕਿਤੇ ਘੱਟ ਹੈਗਾ ਜਾਂ ਕਿਸੇ ਸਰਕਾਰ ਨੇ ਪ੍ਰਬੰਧ ਕੀਤਾ ਤੋਂ 15 11 ਸਾਲਾਂ ਤੋਂ ਜਿਹੜੀ ਸੱਤਾ 'ਚ ਬੈਠੀ ਸਰਕਾਰ ਉਹੀ ਜ਼ਿੰਮੇਵਾਰ ਹੋ ਸਕਦੀ। ਉਹਨੇ ਕੀ ਚੁੱਕਿਆ ਹੈਗਾ ਇਹਦੇ ਬਾਰੇ, ਸਟੈਪ ਕੀ ਚੁੱਕਿਆ?